ਹਾਂਜੀ ਦੋਸਤੋ, ਕੁਝ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਸਾਂਝੀ ਕੀਤੀ ਸੀ ਬੇਰੀ ਦੇ ਬੂਟੇ ਬਾਰੇ, ਇਹਦੇ ਜਿਹੜੀ ਫਰੂਟ ਫੰਗਸ ਦੀ ਸਮੱਸਿਆ ਸੀ ਉਹਦੇ ਬਾਰੇ। ਅੱਜ ਇੱਕ ਵੀਡੀਓ ਹੋਰ ਬਣਾਈ ਹੈ ਆਪਾਂ। ਇਹ ਅਨਾਰ ਦਾ ਬੂਟਾ ਹੈਗਾ, ਦੇਖੋ ਤੁਸੀਂ, ਤੁਹਾਡੇ ਸਾਹਮਣੇ ਇਹ ਵਧੀਆ ਫੁੱਲ ਲੱਗਿਆ ਹੋਇਆ ਇਹਦੇ ਤੇ। ਪਰ ਅਨਾਰ ਦੇ ਬੂਟੇ ਦਾ ਫਲ ਜਿਹੜਾ ਫੁੱਲ ਹੈ ਉਹ ਝੜ ਜਾਂਦਾ ਹੈ, ਬਹੁਤ ਜ਼ਿਆਦਾ ਝੜਨ ਦੀ ਸਮੱਸਿਆ ਹੁੰਦੀ ਹੈ। ਤਾਂ ਇੱਕ ਤਾਂ ਆਪਾਂ ਜਿਵੇਂ ਪਹਿਲਾਂ ਕਲੀ ਵਾਲੀ ਦਾ ਵਾਲਾ ਤਰੀਕਾ ਸਾਂਝਾ ਕੀਤਾ ਹੀ ਸੀਗਾ, ਉਹ ਤਾਂ ਇਸ ਵਾਰੀ ਅਪਣਾਇਆ ਸੀ। ਉਸ ਤੋਂ ਪਹਿਲਾਂ ਇੱਕ ਦੋਸਤ ਮਿੱਤਰ ਨੇ ਬਹੁਤ ਵਧੀਆ ਆਈਡੀਆ ਦਿੱਤਾ ਸੀ, ਜਿਹੜਾ ਕਿ ਪਿਛਲੇ ਸਾਲ ਵੀ ਵਰਤਿਆ ਸੀ, ਬਹੁਤ ਕਾਮਯਾਬ ਹੋਇਆ ਉਹ। ਜਿਹੜੇ ਆਪਣੇ ਕੋਲੇ ਪਿਆਜ਼ ਦੇ ਛਿਲਕੇ ਹੁੰਦੇ ਨੇ ਨਾ, ਪਿਆਜ਼, ਹਾਂ ਦੇਖੋ ਮੈਂ ਮਤਲਬ ਇੱਥੇ ਤੁਹਾਨੂੰ ਸਾਹਮਣੇ ਦਿਖਾ ਰਿਹਾ, ਇਹ ਪਿਆਜ਼ ਦੇ ਛਿਲਕੇ ਨੇ। ਜਦੋਂ ਆਪਾਂ ਪਿਆਜ਼ ਘਰੇ ਕੱਟਦੇ ਹਾਂ, ਛਿਲਦੇ ਹਾਂ, ਤਾਂ ਉਹਦੇ ਛਿਲਕਿਆਂ ਨੂੰ ਨਾ ਅੱਡ ਪਾਣੀ 'ਚ ਭਿਉਂ ਕੇ ਰੱਖ ਲਏ ਇਸ ਤਰ੍ਹਾਂ, ਤਾਂ ਇਹਨਾਂ ਦਾ ਜਿਹੜਾ ਪਾਣੀ ਹੈ ਉਹ ਅਨਾਰ ਦੇ ਬੂਟੇ ਵਾਸਤੇ ਬਹੁਤ ਚੰਗਾ ਹੈ। ਵੈਸੇ ਤਾਂ ਕਾਸੇ 'ਤੇ ਵੀ ਪਾ ਦਿਓ, ਆਹ ਸਪਰੇਅ ਵਗੈਰਾ ਕਰਦੇ ਉਹਨੂੰ ਪੁਣ ਕੇ ਪਾਣੀ ਨੂੰ, ਤਾਂ ਇਹ ਬਹੁਤ ਵਧੀਆ ਚੀਜ਼ ਹੈ। ਦੂਜੀਆਂ ਸਬਜ਼ੀਆਂ ਦੇ ਛਿਲਕਿਆਂ ਤੋਂ ਇਹਨਾਂ ਨੂੰ ਵੱਖ ਰੱਖਿਆ ਜਾਵੇ, ਦੂਜੀਆਂ ਸਬਜ਼ੀਆਂ 'ਚ ਨਾ ਪਾਇਆ ਜਾਵੇ ਇਹਨੂੰ, ਪਿਆਜ਼ ਨੂੰ। ਉਹਨਾਂ ਛਿਲਕਿਆਂ ਤੋਂ ਵੀ ਬਹੁਤ ਵਧੀਆ ਖਾਦ ਬਣਦੀ ਹੈ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਦੇਖੋ ਇਹ ਰੁਕਿਆ ਹੁਣ ਫਲ, ਜਿਹੜਾ ਪਹਿਲਾਂ ਫੁੱਲ ਜਿਹੜੇ ਪਹਿਲਾਂ ਬਹੁਤ ਸਾਰੇ ਡਿੱਗਣ ਲੱਗ ਗਏ ਸੀ। ਅਨਾਰ ਦਾ ਫਲ ਹੈ ਜਿਹੜਾ ਬਹੁਤ ਵਧੀਆ ਲੱਗਿਆ ਸੀ ਪਿਛਲੇ ਸਾਲ ਵੀ, ਵਧੀਆ ਅਨਾਰ ਪੂਰੇ ਲਾਲ ਤੇ ਮਿੱਠੇ ਅਨਾਰ ਸੀ। ਇਸ ਵਾਰ ਵੀ ਉਮੀਦ ਆ, ਪਹਿਲਾਂ ਕਟਾਈ ਕਰਤੀ ਸੀ ਦੇਖੋ ਸਾਰੇ ਦੀ, ਇਹਦੀ ਪੁਰਾਣੀਆਂ ਟਾਹਣੀਆਂ ਦੀ ਕਟਾਈ ਛਟਾਈ ਤੋਂ ਬਾਅਦ ਇਸ ਵਾਰ ਦੁਬਾਰੇ ਜਿਹੜਾ ਇਹ ਫੈਲ ਰਿਹਾ। ਸਾਲ ਡੇਢ ਸਾਲ ਦੀ ਉਮਰ ਹੀ ਆ ਹਾਲੇ। ਉਮੀਦ ਆ ਆਉਣ ਵਾਲੇ ਸਮੇਂ 'ਚ ਇਹ ਵਧੀਆ ਜਿਹੜਾ ਬੂਟਾ ਗਰੋਥ ਕਰੂਗਾ। ਸਿਉਂਕ ਵੀ ਲੱਗ ਗਈ ਸੀ ਇਹਨੂੰ ਇੱਕ ਵਾਰੀ, ਜੜ੍ਹ ਤੋਂ ਇੱਥੋਂ ਲੱਗ ਕੇ ਇਹ ਸਿਉਂਕ ਜਿਹੜੀ ਇਹ ਤਾਹਾਂ ਤੱਕ ਆ ਗਈ ਸੀ। ਫਿਰ ਇਹਦੇ 'ਤੇ ਉਹ ਪਾ ਕੇ ਥੋੜ੍ਹੀ ਜਿਹੀ ਕਲੋਰੋ ਪਾਣੀ 'ਤੇ, ਤਾਂ ਉਹ ਸਾਰੇ 'ਚ ਪਾਤੀ ਸੀ, ਬਚਤ ਰਹਿ ਗਈ ਬੂਟੇ ਦੀ, ਬਚ ਗਿਆ ਬੂਟਾ। ਕਲੋਰੋ ਦਾ ਵੀ ਇੱਕ ਉਹ ਫੰਡਾ ਹੈਗਾ ਕਿ ਇਹ ਨਾ ਇਹਦੇ 'ਚ ਓਨੀ ਕੁ ਪਾਈ ਜਾਵੇ, ਥੋੜ੍ਹੀ ਮਾਤਰਾ 'ਚ, ਜਾਣੀ ਮਤਲਬ ਵੱਧ ਤੋਂ ਵੱਧ 8-10 ਬੂੰਦਾਂ ਇੱਕ ਬੂਟੇ 'ਚ ਬਾਲਟੀ 'ਚ ਪਾਉਣੀਆਂ ਜੇ।
ਨਹੀਂ ਤਾਂ ਫਿਰ ਉਹ ਨਾ ਮਚਾ ਦਿੰਦੀ ਹੈ ਬੂਟੇ ਨੂੰ ਵੀ। ਪਾਈ ਇਹ ਜ਼ਿਆਦਾ ਕੋਸ਼ਿਸ਼ ਕਰੇ ਵੀ ਸਵੇਰੇ ਠੰਡੇ ਜਾਂ ਰਾਤ ਨੂੰ ਪਾਈ ਜਾਵੇ। ਇਹ ਵੀ ਚੀਜ਼ਾਂ ਗੌਰ ਕਰਨ ਵਾਲੀਆਂ ਹੁੰਦੀਆਂ। ਆਹ ਪਿਆਜ਼ ਦੇ ਛਿਲਕੇ ਵਾਲਾ ਫਾਰਮੂਲਾ ਬਹੁਤ ਵਧੀਆ ਕਾਮਯਾਬ ਹੈ ਜੀ। ਅਨਾਰ ਦੇ ਜਿਹੜੇ ਫਲ ਝੜਦੇ ਨੇ, ਮੈਨੂੰ ਲੱਗਦਾ ਵੀ ਇਹ ਦੂਜੇ ਉਹਨਾਂ 'ਚ ਵੀ ਕੰਮ ਬਹੁਤ ਵਧੀਆ ਕਰਦਾ ਹੈਗਾ। ਅਜਮਾ ਕੇ ਜ਼ਰੂਰ ਦੇਖਿਓ। ਕਮੈਂਟ ਸੈਕਸ਼ਨ ਦੇ ਵਿੱਚ ਤੁਹਾਡੇ ਸੁਝਾਅ ਅਤੇ ਤੁਹਾਡੀਆਂ ਜਿਹੜੀਆਂ ਹੋਰ ਜਾਣਕਾਰੀ ਉਹਦੀ ਉਡੀਕ ਰਹੂਗੀ ਦੋਸਤੋ। ਧੰਨਵਾਦ ਤੁਹਾਡਾ ਸਾਰਿਆਂ ਦਾ।